ਕਹਿੰਦੇ ਜੇ Canada ਨੇ ਸਾਨੂੰ ਬਹੁਤ ਕੁਝ ਦਿੱਤਾ ਤਾਂ ਸਾਡੇ ਤੋਂ ਖੋਹਿਆ ਵੀ ਬਹੁਤ ਕੁਝ ਹੈ। ਤੁਸੀਂ ਦੇਖੋਗੇ ਕਿ ਪੰਜਾਬ 'ਚ ਲੱਖਾਂ ਕੋਠੀਆਂ ਐਵੇਂ ਦੀਆਂ ਨੇ ਜੋ ਵੱਡੀਆਂ ਵੱਡੀਆਂ ਮਹਿਲਾਂ ਤਰ੍ਹਾਂ ਪਈਆਂ ਨੇ ਤੇ ਉਹਨਾਂ ਵਿੱਚ ਹੁਣ ਕੋਈ ਵੀ ਨਹੀਂ ਵੱਸਦਾ ਤੇ ਬਾਹਰ ਜਾੜ ਪਈ ਹੈ, ਜੋ ਕਿ ਤੁਸੀਂ ਇਸ ਵੀਡੀਓ ਵਿੱਚ ਵੇਖ ਰਹੇ ਹੋ। ਐਡੀ ਵੱਡੀ ਕੋਠੀ ਹੋਣ ਤੋਂ ਬਾਵਜੂਦ ਵੇਖੋ ਅੱਗੇ ਕਿਵੇਂ ਘਾਹ ਉੱਗਿਆ ਹੋਇਆ, ਇੱਥੇ ਕਿੱਡੇ ਕਿੱਡੇ ਘਾਹ ਦੇ ਬੂਟੇ ਹੋ ਚੁੱਕੇ ਨੇ ਤੇ ਪਿੱਛੇ ਇਸ ਕੋਠੀ ਦੀ ਸਫਾਈ ਕਰਨ ਵਾਲਾ ਕੋਈ ਵੀ ਨਹੀਂ। ਕਿ ਜਦੋਂ ਇਹ ਕਦੀ ਵਾਪਸ ਆਉਣਗੇ ਜਾਂ ਨਹੀਂ ਵੀ ਆਉਣਗੇ, ਕਿ ਕੋਠੀ ਐਵੇਂ ਰਹਿ ਜੂਗੀ, ਪਿੱਛੇ ਆਪਣੇ ਘਰ ਬਾਰ ਉਵੇਂ ਰਹਿ ਜਾਣਗੇ? ਨਹੀਂ, ਕਿਉਂਕਿ ਆਪਾਂ ਉਹਨਾਂ ਦੀ ਟਾਈਮ 'ਤੇ ਜੇਕਰ ਰਿਪੇਅਰ ਨਹੀਂ ਕਰਾਂਗੇ, ਖਿਆਲ ਨਹੀਂ ਰੱਖਾਂਗੇ ਤਾਂ ਇੱਕ ਦਿਨ ਖਰਾਬ ਹੋ ਜਾਣਗੇ। ਆਪਾਂ ਬਾਹਰ ਜਾ ਕੇ ਪੈਸਾ ਤਾਂ ਕਮਾ ਲੈਂਦੇ ਹਾਂ, ਪਰ ਆਪਣੇ ਦੇਸ਼ ਨਾਲੋਂ ਟੁੱਟ ਜਾਂਦੇ ਹਾਂ, ਉਸ ਦੇ ਨਾਲ ਆਪਣਾ ਕੋਈ ਵੀ ਮੋਹ ਨਹੀਂ ਰਹਿੰਦਾ। ਐਡੀਆਂ ਵੱਡੀਆਂ ਵੱਡੀਆਂ ਤੇ ਸੋਹਣੀਆਂ ਕੋਠੀਆਂ ਅੱਗੇ ਜਾੜ ਵੇਖ ਕੇ ਦਿਲ ਬਹੁਤ ਦੁਖੀ ਹੁੰਦਾ, ਕਿਉਂਕਿ ਸਾਰੇ ਪੰਜਾਬੀ ਤਾਂ ਬਾਹਰ ਚੱਲੇ ਚੱਲੇ ਨੇ। ਇੱਕ ਦਿਨ ਇੱਥੇ ਬਈਆਂ ਦਾ ਹੀ ਵਾਸ ਹੋਣਾ ਤੇ ਆਪਾਂ ਨੂੰ ਕਿਸੇ ਵੀ ਨਹੀਂ ਪੁੱਛਣਾ, ਕਿਉਂਕਿ ਆਪਣੇ ਸਾਰੇ ਪੰਜਾਬੀ ਵੀਰਾਂ ਨੇ ਬਾਹਰ ਹੋਣਾ ਤੇ ਇੱਥੇ ਬਈਆਂ ਦੀ ਜਨਸੰਖਿਆ ਜ਼ਿਆਦਾ ਹੋਣ ਕਰਕੇ ਅੱਗੇ ਉਹਨਾਂ ਦਾ ਹੀ ਰਾਜ ਹੋਣਾ ਹੈ।